ਜਦੋਂ ਸ਼ੁਰੂਆਤ ਕੀਤੀ ਸੀ ਤਾਂ ਥੋੜ੍ਹੇ ਛੋਟੇ ਛੋਟੇ ਗਮਲਿਆਂ ਲਿਆ ਕੇ, ਨਰਸਰੀ ਤੋਂ ਲਿਆ ਕੇ ਫੁੱਲਾਂ ਵਾਲੀ ਸ਼ੁਰੂਆਤ ਕੀਤੀ ਸੀ। ਮਨ 'ਚ ਆਇਆ ਕਿਉਂ ਨਾ ਅਸੀਂ ਆਪ ਆਪਣੀ ਖੁਦ ਮਿਹਨਤ ਕਰਕੇ ਇਸ ਚੀਜ਼ ਨੂੰ ਉਭਾਰ ਕੇ ਲੈ ਕੇ ਆਈਏ, ਤੇ ਵੱਡੀ ਗੱਲ ਇਸ ਬਾਗਬਾਨੀ ਤੇ ਤਾਂ ਜੋ ਰੌਣਕ ਲੱਗਦੀ ਹੈ ਉਹ ਤੇ ਖੁਸ਼ੀ ਮਿਲਦੀ ਹੀ ਹੈ। ਲਗਭਗ 10 ਤੋਂ 12 ਤਰ੍ਹਾਂ ਦੇ ਮੈਂ ਫੁੱਲ ਜੀ ਇਸ ਟੈਰਿਸ ਗਾਰਡਨਿੰਗ ਉੱਤੇ ਲਗਾਏ ਹੋਏ ਨੇ, ਜਿਨ੍ਹਾਂ ਵਿੱਚ ਮੈਰੀਗੋਲਡ ਹੋ ਗਿਆ, ਕ੍ਰਿਸੈਂਥਮਮ ਹੋ ਗਿਆ, ਜਾਫਰੀ ਹੋ ਗਈ, ਡੇਲੀਆ ਹੋ ਗਿਆ, ਆਈਸ ਪਲਾਂਟ ਹੋ ਗਿਆ, ਬਸ਼ੰਬਰੀ ਹੋ ਗਈ। ਅੱਜ ਜ਼ਰੂਰ ਅਸੀਂ ਕੋਸ਼ਿਸ਼ ਕਰੀਏ ਇਹਨਾਂ ਫੁੱਲਾਂ ਨੂੰ ਲਾਉਣ ਦੀ, ਇਹਨਾਂ ਬੂਟਿਆਂ ਨੂੰ ਲਾਉਣ ਦੀ, ਚਾਹੇ ਬੂਟਾ ਕਿਸੇ ਤਰ੍ਹਾਂ ਦਾ ਵੀ ਹੋ ਜੇ, ਕਿਸੇ ਤਰ੍ਹਾਂ ਦੇ ਨਾਲ ਵੀ ਇਹ ਆਪਣੇ ਘਰ ਵਿੱਚ ਸ਼ੁਰੂਆਤ ਕਰੋ, ਇਹ ਤੁਹਾਨੂੰ ਖੁਸ਼ਹਾਲੀ ਦੇਣਗੇ। ਮੇਰਾ ਨਾਮ ਗਗਨਦੀਪ ਸਿੰਘ ਹੈ ਜੀ।
ਕਿੱਥੋਂ ਰਹਿਣ ਵਾਲੇ?
ਮੈਂ ਜੀ amritsar ਤੋਂ ਰਹਿਣ ਵਾਲਾ ਜੀ।
ਕੀ ਕੰਮ ਕਰਦੇ?
ਮੈਂ ਜੀ ਕੰਪਿਊਟਰ ਟੀਚਰ ਐਜ਼ ਅ ਕੰਮ ਕਰਦਾ ਪਿਆ ਜੀ। ਇੱਕ ਪ੍ਰਾਈਵੇਟ ਜੋਬ ਮੇਰੀ ਹੈਗੀ ਆ, ਪਰ ਇਹਨਾਂ ਨਾਲ ਬਹੁਤ ਡੂੰਘਾ ਰਿਸ਼ਤਾ ਹੁਣ ਬਣ ਚੁੱਕਾ।
ਤੁਸੀਂ ਟੈਰੇਸ ਤੇ ਫੁੱਲਾਂ ਦਾ ਬਗੀਚਾ ਲਾਇਆ, ਕਿਵੇਂ ਮਨ ਚ ਆਇਆ?
ਮਨ 'ਚ ਇਸ ਤਰੀਕੇ ਨਾਲ ਵਿਚਾਰ ਹੈ ਕਿ ਜਦੋਂ ਸ਼ੁਰੂਆਤ ਕੀਤੀ ਸੀ ਤਾਂ ਥੋੜ੍ਹੇ ਛੋਟੇ ਛੋਟੇ ਗਮਲਿਆਂ ਲਿਆ ਕੇ, ਨਰਸਰੀ ਤੋਂ ਲਿਆ ਕੇ ਫੁੱਲਾਂ ਵਾਲੀ ਸ਼ੁਰੂਆਤ ਕੀਤੀ ਸੀ, ਪਰ ਬਾਅਦ ਵਿੱਚ ਇੱਕ ਐਸਾ ਇਹਨਾਂ ਨਾਲ ਰਿਸ਼ਤਾ ਕਾਇਮ ਹੋ ਗਿਆ ਕਿ ਫਿਰ ਇਹ ਮਨ 'ਚ ਆਇਆ ਕਿਉਂ ਨਾ ਅਸੀਂ ਆਪ ਆਪਣੀ ਖੁਦ ਮਿਹਨਤ ਕਰਕੇ ਇਸ ਚੀਜ਼ ਨੂੰ ਉਭਾਰ ਕੇ ਲੈ ਕੇ ਆਈਏ। ਤੇ ਵੱਡੀ ਗੱਲ ਇਸ ਬਾਗਬਾਨੀ ਤੇ ਤਾਂ ਜੋ ਰੌਣਕ ਲੱਗਦੀ ਹੈ ਉਹ ਤੇ ਖੁਸ਼ੀ ਮਿਲਦੀ ਹੀ ਹੈ, ਵੱਡੀ ਗੱਲ ਜੋ ਸਰੀਰਕ ਤੰਦਰੁਸਤੀ ਹੈ, ਸਰੀਰਕ ਤੰਦਰੁਸਤੀ ਬਹੁਤ ਵੱਡਾ ਇੱਕ ਜ਼ਰੀਆ ਇਸ ਚੀਜ਼ ਦੇ ਵਿੱਚ ਜੋ ਇਸ ਪੈਸ਼ਨ ਨੂੰ ਤੁਹਾਡੇ ਸਾਹਮਣੇ ਲੈ ਕੇ ਆਉਂਦਾ ਹੈ, ਕਿਉਂਕਿ ਜੇਕਰ ਸਰੀਰ ਤੁਹਾਡਾ ਪਰਫੈਕਟ ਹੈ ਫਿਰ ਤੁਸੀਂ ਚਾਹੇ ਦਿਨ ਰਾਤ ਇਹਦੇ ਨਾਲ ਇੱਕ ਕਰਦੇ ਰਹੋ, ਤੁਹਾਨੂੰ ਕਦੀ ਥਕਾਵਟ ਮਹਿਸੂਸ ਹੀ ਨਹੀਂ ਹੋਏਗੀ।
ਕਿੰਨੀ ਤਰ੍ਹਾਂ ਦੇ ਫੁੱਲ ਲਾਏ ਹੋਏ ਨੇ ਤੁਸੀਂ?
ਲਗਭਗ 10 ਤੋਂ 12 ਤਰ੍ਹਾਂ ਦੇ ਮੈਂ ਫੁੱਲ ਜੀ ਇਸ ਟੈਰਿਸ ਗਾਰਡਨਿੰਗ ਉੱਤੇ ਲਗਾਏ ਹੋਏ ਨੇ, ਜਿਨ੍ਹਾਂ ਵਿੱਚ ਮੈਰੀਗੋਲਡ ਹੋ ਗਿਆ, ਕ੍ਰਿਸੈਂਥਮਮ ਹੋ ਗਿਆ, ਜਾਫਰੀ ਹੋ ਗਈ, ਡੇਲੀਆ ਹੋ ਗਿਆ, ਆਈਸ ਪਲਾਂਟ ਹੋ ਗਿਆ, ਬਸ਼ੰਬਰੀ ਹੋ ਗਈ। ਰੌਣਕ ਬਹੁਤ ਸਾਰੀ ਹੈ ਇਹਨਾਂ ਸਰਦੀਆਂ ਦੇ ਫੁੱਲਾਂ ਦੀ, ਪਰ ਮੈਂ ਇਸ ਵੇਲੇ 12 ਵਰਾਇਟੀਆਂ ਜਿਹੜੀਆਂ ਨੇ ਉਹ ਇਸ ਛੱਤ ਉੱਤੇ ਲਗਾਈਆਂ ਹੋਈਆਂ ਨੇ।
ਸਾਂਭ ਸੰਭਾਲ ਕਿਵੇਂ ਹੁੰਦੀ?
ਸਾਂਭ ਸੰਭਾਲ ਦੇਖੋ ਜੀ, ਜਦੋਂ ਮੈਂ ਗੱਲ ਕੀਤੀ ਕਿ ਸਿਹਤ ਦੀ ਗੱਲ ਕਰਦੇ ਹਾਂ ਤਾਂ ਮਨ 'ਚ ਐਸਾ ਜਜ਼ਬਾ ਕਿ ਸਟਾਰਟਿੰਗ ਤੋਂ ਲੈ ਕੇ ਜਿਵੇਂ ਹੁਣ ਤੱਕ ਤੁਸੀਂ ਸਫ਼ਰ ਦੇਖ ਰਹੇ ਹੋ, ਇਹਨਾਂ ਪੈਕਟਾਂ ਦੀ ਮਿੱਟੀ ਬਣਾਉਣੀ, ਪੈਕਟਾਂ ਵਿੱਚ ਪਾਉਣੀ, ਉਹਦੇ ਵਿੱਚ ਬਾਅਦ ਵਿੱਚ ਇੱਕ ਅਲੱਗ ਤੋਂ ਬੈੱਡ ਪ੍ਰਿਪੇਅਰ ਕਰਕੇ ਬੀਜ ਲਗਾਉਣਾ, ਬੀਜ ਨੂੰ ਉੱਗਦਿਆਂ ਵੇਖ ਕੇ ਉਹਨਾਂ ਨੂੰ ਟਰਾਂਸਪਲਾਂਟ ਕਰਨਾ, ਔਰ ਫਿਰ ਉਸ ਪਨੀਰੀ ਨੂੰ ਤਿਆਰ ਕਰਕੇ ਜਿਸ ਜਗ੍ਹਾ 'ਤੇ ਫਾਈਨਲ ਉਹ ਬੂਟਾ ਹੋਣਾ ਚਾਹੀਦਾ ਉਹ ਲਗਾਉਣੀ, ਤਾਂ ਇਹ ਸਾਰਾ ਇੱਕ ਸਫ਼ਰ ਬਹੁਤ ਲੰਬਾ ਸਫ਼ਰ ਹੋ ਜਾਂਦਾ।
ਬਹੁਤ ਵਾਰੀ ਇਹ ਚੀਜ਼ ਵੀ ਲੱਗਦੀ ਕਿ ਕਿਸੇ ਨੂੰ ਕਿ ਇਹ ਸ਼ਾਇਦ ਨਰਸਰੀ ਹੈਗੀ ਹੈ ਜਾਂ ਨਰਸਰੀ 'ਚ ਤੁਸੀਂ ਖਲੋ ਕੇ ਵੀਡੀਓ ਬਣਾ ਰਹੇ ਹੋ। ਮੈਂ ਇਹ ਚੀਜ਼ ਨੂੰ ਕਲੀਅਰ ਕਰਨਾ ਚਾਹੁੰਦਾ ਕਿ ਆਪਣੇ ਪਰਿਵਾਰ ਦੇ ਨਾਲ ਆਪਣੇ ਘਰ ਦੇ ਵਿੱਚ ਹੀ ਰਹਿ ਕੇ ਆਪਣੀ ਇਸ ਖੁਸ਼ੀ ਦਾ ਆਨੰਦ ਮਾਣਦੇ ਹਾਂ ਜੀ।
ਕੀ ਅਪੀਲ ਲਾਉਣੀ ਚਾਹੁੰਦੇ ਹੋ ਤੁਸੀਂ ਦੂਜਿਆਂ ਨੂੰ ਵੀ ਜਿਹੜੇ ਫੁੱਲਾਂ ਨੂੰ ਸੰਭਾਲਣਾ ਚਾਹੁੰਦੇ ਆ?
ਮੈਂ ਜ਼ਰੂਰ ਸਾਰੇ ਦਰਸ਼ਕਾਂ ਨੂੰ ਇਹ ਅਪੀਲ ਕਰਾਂਗਾ, ਇਹ ਇੱਕ ਰਿਕੁਐਸਟ ਕਰਾਂਗਾ ਕਿ ਜਿੱਥੇ ਵਾਤਾਵਰਨ ਦੇ ਨਾਲ ਅਸੀਂ ਹੁਣ ਤੱਕ ਦਾ ਬਹੁਤ ਵੱਡਾ ਖਿਲਵਾੜ ਕਰ ਚੁੱਕੇ ਹੋਏ ਹਾਂ, ਕਰੋਨਾ ਦੇ ਸਮੇਂ ਦੇ ਵਿੱਚ ਅਸੀਂ ਇਸ ਚੀਜ਼ ਨੂੰ ਹੀ ਸਾਹਮਣੇ ਦੇਖਿਆ ਕਿ ਜਿੱਥੇ ਲੱਗਦਾ ਸੀ ਹਰ ਇੱਕ ਦੇ ਮੂੰਹ ਦੇ ਉੱਤੇ ਕਿ ਜੋ ਚੀਜ਼ ਕਰਦੇ ਹਾਂ ਉਹੋ ਹੀ ਅਸੀਂ ਫਿਰ ਕੁਦਰਤ ਤੋਂ ਵਾਪਸ ਲੈਂਦੇ ਹਾਂ। ਤੇ ਅੱਜ ਜ਼ਰੂਰ ਅਸੀਂ ਕੋਸ਼ਿਸ਼ ਕਰੀਏ ਇਹਨਾਂ ਫੁੱਲਾਂ ਨੂੰ ਲਾਉਣ ਦੀ, ਇਹਨਾਂ ਬੂਟਿਆਂ ਨੂੰ ਲਾਉਣ ਦੀ, ਚਾਹੇ ਬੂਟਾ ਕਿਸੇ ਤਰ੍ਹਾਂ ਦਾ ਵੀ ਹੋ ਜੇ, ਕਿਸੇ ਤਰ੍ਹਾਂ ਦੇ ਨਾਲ ਵੀ ਇਹ ਆਪਣੇ ਘਰ ਵਿੱਚ ਸ਼ੁਰੂਆਤ ਕਰੋ, ਇਹ ਤੁਹਾਨੂੰ ਖੁਸ਼ਹਾਲੀ ਦੇਣਗੇ, ਹੋਰ ਤੇ ਇਹਨਾਂ ਨੇ ਕੀ ਦੇਣਾ ਤੁਹਾਨੂੰ।
ਮੇਰਾ ਨਾਂ ਜੀ ਗੁਰਸ਼ਰਨ ਸਿੰਘ ਹੈ।
ਠੀਕ ਹੈ, ਆਪਣਾ ਨਾਮ?
ਮੈਂ ਬੈਂਕ ਚੋਂ ਸੀਨੀਅਰ ਮੈਨੇਜਰ ਰਿਟਾਇਰ ਹਾਂ ਅਤੇ ਇਹ ਜੋ ਵੀ ਮਿਹਨਤ ਹੈਗੀ ਆ ਟੈਰਸ ਗਾਰਡਨ ਦੀ, ਇਹ ਮੇਰੇ ਬੇਟੇ ਦੀ ਹੈ। ਮੈਂ ਤਾਂ ਸਿਰਫ ਉਹਦੀ ਹੈਲਪ ਕਰਦਾ ਵਾਂ ਥੋੜ੍ਹੀ ਬਹੁਤੀ, ਅਤੇ ਪਾਣੀ ਪਾ ਤਾ, ਕਿਸੇ ਵੇਲੇ ਕੁਝ ਬੂਟਿਆਂ ਨੂੰ ਕੋਈ ਛਾਂਟ ਕਟਾਈ ਕਰਨੀ ਹੈ ਜਾਂ ਕੋਈ ਦੇਖਭਾਲ ਕਰਨੀ ਹੈ, ਮੇਰਾ ਇੰਨਾ ਕੁ ਕੰਮ ਹੈ। ਬਾਕੀ ਸਾਰੀ ਮਿਹਨਤ ਇਸੇ ਦੀ ਹੈ। ਅਤੇ ਤੁਹਾਡੇ ਮਾਧਿਅਮ ਰਾਹੀਂ ਮੈਂ ਇਹ ਸਾਰੇ ਦਰਸ਼ਕਾਂ ਨੂੰ ਅਪੀਲ ਕਰਦਾ ਵਾਂ ਕਿ ਵਾਤਾਵਰਨ ਨੂੰ ਸੰਭਾਲੀਏ ਅਤੇ ਕੁਦਰਤ ਨਾਲ ਜੋ ਖਿਲਵਾੜ ਹੋ ਰਿਹਾ ਹੈ ਉਹਨੂੰ ਅਸੀਂ ਬੰਦ ਕਰੀਏ।
ਕਿਸ ਤਰ੍ਹਾਂ ਦੀ ਸਪਰੇਅ ਕਰਦੇ ਹੋ?
ਸਪਰੇਅ ਅਸੀਂ ਤੇ ਕੋਈ ਬਾਜ਼ਾਰੋਂ ਦਵਾਈਆਂ ਲਿਆ ਕੇ ਨਹੀਂ ਪਾਉਂਦੇ, ਅਸੀਂ ਘਰ ਦੀਆਂ ਹੀ ਜੋ ਕਿਚਨ ਦੇ ਵਿੱਚ ਸਾਡੇ ਕੋਲ ਚੀਜ਼ਾਂ ਹੈਗੀਆਂ ਨੇ, ਅਦਰਕ, ਲਸਣ, ਹਰੀ ਮਿਰਚ, ਪਿਆਜ਼, ਐਲੋਵੀਰਾ, ਇਹਨਾਂ ਚੀਜ਼ਾਂ ਨੂੰ ਅਸੀਂ ਪਾਣੀ 'ਚ ਉਬਾਲ ਕੇ ਉਹਨੂੰ ਪੁਣ ਲੈਂਦੇ ਹਾਂ ਅਤੇ ਉਹਨੂੰ ਸਪਰੇਅ ਪੰਪ ਨਾਲ ਅਸੀਂ ਸਪਰੇਅ ਕਰਦੇ ਹਾਂ। ਇਹ ਖਾਦ ਦਾ ਵੀ ਕੰਮ ਕਰਦਾ ਵਾ ਅਤੇ ਪੈਸਟ ਕੰਟਰੋਲ ਦਾ ਵੀ ਕੰਮ ਕਰਦਾ।